ਲਓ ਵੀ ਮਿੱਤਰੋ, ਆ ਕੇ ਮੇਲਾ ਲੁੱਟ ਲਓ। ਹੋਂਡਾ ਅਮੇਜ਼ ਲਿਆਂਦੀ ਤੁਹਾਡੇ ਲਈ, ਘਰੇਲੂ ਗੱਡੀ ਆ। ਸਿਰਫ ਹੀ ਦੋ ਲੱਖ ਨੱਬੇ ਹਜ਼ਾਰ ਡਿਮਾਂਡ, ਤੁਹਾਨੂੰ ਇਹ ਗੱਡੀ ਮਿਲ ਜਾਣੀ ਆ। ਖੜੀ ਕਿੱਥੇ ਆ? ਪਿੰਡ ਭਦੌੜ, ਜ਼ਿਲ੍ਹੇ ਬਰਨਾਲੇ 'ਚ, ਲੋਕਲੀ ਨੰਬਰ ਆ ਬਰਨਾਲੇ ਦਾ। ਸਾਰੀ ਗੱਡੀ ਐਨ ਸਾਫ਼ ਕੰਡੀਸ਼ਨ, ਓਰੀਜਨਲ ਗੱਡੀ ਪਈ ਆ। ਵੀਰ ਦੀ ਫੁੱਲ ਗਾਰੰਟੀ ਆ, ਕਾਗਜ਼ਾਂ ਪੱਤਰਾਂ ਦੀ ਫੁੱਲ ਗਾਰੰਟੀ। ਨੇੜੇ ਆ ਕੇ ਗੱਡੀ ਚੈੱਕ ਕਰਵਾ ਦੇ ਸਾਰੀ।
ਨੌ ਗੱਡੀ ਆਪਦੇ।
ਆ ਵੀਰਾਂ ਦੇ ਨਾਂ ਆ ਗੱਡੀ। ਪੈਂਤੀ ਚਾਲੀ ਪੈਸੇ ਗੱਡੀ ਦੇ ਟਾਇਰ ਪਏ ਆ। ਵਿੱਚੋਂ ਇੰਟੀਰੀਅਰ ਵਗੈਰਾ ਚੈੱਕ ਕਰ ਸਕਦੇ ਹੋ। ਵੱਡੀ ਵਧੀਆ ਐਲ ਈ ਡੀ ਲੱਗੀ ਵੀ ਆ। ਸਾਰੀ ਗੱਡੀ ਐਨ ਸਾਫ਼ ਕੰਡੀਸ਼ਨ, ਪੂਰੀ ਓਰੀਜਨਲ ਪਈ ਆ ਗੱਡੀ ਬਾਈ ਜੀ। ਕਾਗਜ਼ਾਂ ਪੱਤਰਾਂ ਪੱਖੋਂ ਓਕੇ ਆ, ਨਵਾਂ ਬੀਮਾ ਹੋਇਆ ਵਾ ਗੱਡੀ ਦਾ। ਤੁਸੀਂ ਸੀਟਾਂ ਵਗੈਰਾ ਤੇ ਕਵਰ ਵਗੈਰਾ ਚੈੱਕ ਕਰ ਸਕਦੇ ਹੋ। ਪੂਰੀ ਸਾਫ਼ ਕੰਡੀਸ਼ਨ ਆ ਗੱਡੀ, ਸਾਰੀ ਗੱਡੀ ਓਕੇ ਪਈ ਆ ਬਾਈ ਜੀ। ਪੰਜਾਬ ਨੰਬਰ ਆ, ਤੇਰਾਂ ਮਾਡਲ ਆ ਬਾਈ ਜੀ, ਦੋ ਹਜ਼ਾਰ ਤੇਰਾਂ ਮਾਡਲ ਆ। ਦੋ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਆ, ਮੌਕੇ ਤੇ ਵਧੀਆ ਮਾਨਤਾਨ ਹੋ ਜਾਊਗਾ। ਸੀਸੇ ਵਗੈਰਾ ਸਾਰੇ ਓਰੀਜਨਲ ਆ ਗੱਡੀ ਦੇ, ਵੀਰ ਦੇ ਨਾਮ ਆ ਗੱਡੀ। ਮੌਕੇ ਤੇ ਵੀਰ ਕਹਿੰਦਾ ਆਪਾਂ ਤੁਹਾਡੇ ਆਇਆਂ ਦਾ ਹੋਰ ਵੀ ਮਾਨਤਾਨ ਕਰਾਂਗੇ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਦੋ ਲੱਖ ਨੱਬੇ ਹਜ਼ਾਰ ਰੁਪਏ ਗੱਡੀ ਦੀ ਡਿਮਾਂਡ ਆ। ਕਾਗਜ਼ ਪੱਤਰ ਓਕੇ ਆ, ਦੋ ਹਜ਼ਾਰ ਤੇਰਾਂ ਮਾਡਲ ਆ। ਬਾਕੀ ਤੁਸੀਂ ਆ ਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ। ਮੋਬਾਈਲ ਨੰਬਰ ਆਪਾਂ ਥੱਲੇ ਸ਼ੋਅ ਕਰਾਂਗੇ, ਉਸ ਤੇ ਸੰਪਰਕ ਕਰ ਸਕਦੇ ਹੋ। ਬਾਕੀ ਆਪਣੇ ਚੈਨਲ ਨੂੰ ਜਰੂਰ ਫੋਲੋ ਕਰ ਲਓ, ਕਿ ਐਡ ਕਰਵਾਉਣੀ ਆ, ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਆ। ਐਡ ਕਰਵਾਉਣ ਲਈ ਸੰਪਰਕ ਕਰ ਸਕਦੇ ਹੋਗੇ ਬਾਈ ਜੀ। ਚੈਨਲ ਨੂੰ ਜਰੂਰ ਫੋਲੋ ਕਰੋ ਆਪਣੇ ਨੂੰ। ਧੰਨਵਾਦ ਜੀ।